ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਹੈ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਦੋਸਤੋ ਆਪਾਂ ਤੁਹਾਨੂੰ ਜਿਹੜੇ ਪਸ਼ੂ ਆ ਇਸ ਘਰੋਂ ਦਿਖਾਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਤਿੰਨ ਬਿਲਕੁਲ ਮੱਝਾਂ ਹੋਣਗੀਆਂ ਦੋਸਤੋ, ਠੀਕ ਆ। ਪੂਰਾ ਵੇਰਵਾ ਆਪਾਂ ਵੀਰ ਸੰਦੀਪ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ 20 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ 1:30 ਵਜੇ 1 ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਵੀਰ ਦੇ ਕੋਲ ਬਿਲਕੁਲ 3 ਮੱਝਾਂ ਆਈਆਂ ਨੇ ਤੇ 2 ਵਹਿੜਾਂ ਨੇ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਰਹੇ ਹਾਂ ਕੀ ਡਿਟੇਲ ਇਹਨਾਂ ਪਸ਼ੂਆਂ ਦੀ। ਸੋ ਜਿਸ ਵੀਰ ਨੂੰ ਐਨੀਮਲ ਪਸੰਦ ਆ ਜਾਊਗਾ, ਆਪਦੀ ਟਿੱਪ ਕੇ ਤਸੱਲੀ ਕਰ ਲਿਓ, ਚੁਵਾਈ ਕਰਕੇ ਪਸ਼ੂ ਸੋਏ ਦੀ ਤਸੱਲੀ ਕਰ ਲਿਓ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਹੋਰ ਸੁਣਾ?
ਬਹੁਤ ਵਧੀਆ ਭਾਈ, ਠੀਕ ਠਾਕ ਜੀ।
ਠੀਕ ਆ ਜੀ। ਤੇ ਸੰਦੀਪ ਭਾਈ, ਹਰ ਵਾਰ ਦੀ ਤਰ੍ਹਾਂ ਪਸ਼ੂ ਲੈ ਕੇ ਆਉਂਦੇ ਰਹਿੰਦੇ ਹੋ ਤੁਸੀਂ, ਅੱਜ ਕਿੰਨੇ ਵਿਕਾਊ ਆ?
ਅੱਜ ਸੰਧੂ ਸਾਹਿਬ ਆਪਣੇ ਕੋਲ 3 ਮਹੀਆਂ ਵਾ ਤੇ ਬਿਲਕੁਲ ਜਾਇਜ਼ ਹੀ ਰੇਟ ਆ ਤੇ ਦੋ ਵਿੱਚ ਵਹਿੜਾਂ ਜੀ, ਇੱਕ ਵਹਿੜ ਗੱਭਣਿਆ ਜੀ, ਇੱਕ ਵਹਿੜ ਸੂਈ ਆ ਜੀ।
ਆ ਹਾਂਜੀ, ਦੋ ਠੀਕ ਆ।
ਹਾਂਜੀ,
ਤੇ ਅੱਜ ਰੇਟ ਕੀ ਰਹਿਣਗੇ ਫਿਰ?
ਰੇਟ ਆ ਸੰਧੂ ਸਾਹਿਬ ਜਾਇਜ਼ ਹੀ ਆ ਬਿਲਕੁਲ।
ਜੈ ਜੀ।
ਮੱਝਾਂ ਦੇ ਰੇਟ 60 ਅੰਦਰ ਤੇ ਗਾਈਆਂ ਦੇ ਯਾਨੀ ਕਿ ਕੋਈ 40 42 ਦੇ ਭਾਅ ਜੀ।
ਠੀਕ ਹੈ ਜੀ।
ਹਾਂਜੀ
40-42 ਹਜ਼ਾਰ ਜਿਹੜਾ ਦੋਸਤੋ ਗਾਵਾਂ ਦਾ ਰੇਟ ਹੋਊਗਾ, ਵਹਿੜਾਂ ਦਾ ਹੋਊਗਾ। ਬਾਕੀ ਬਿਲਕੁਲ 60,000 ਦੇ ਅੰਦਰ ਅੰਦਰ ਮੱਝਾਂ ਜਿਹੜੀਆਂ ਦੋਸਤੋ ਤਿੰਨੇ ਦਿੱਤੀਆਂ ਜਾਣੀਆਂ ਨੇ, ਗੱਭਣ ਨੇ। ਤੇ ਪੁੱਛਦੇ ਆ ਸੰਦੀਪ ਭਾਈ, ਪਹਿਲੇ ਨੰਬਰ ਤੇ ਆ ਗਈ ਨੀਲੀ ਦੀ।
ਸੰਧੂ ਸਾਹਿਬ, ਤੀਜੇ ਸੂਏ ਸੂਣਾ ਇਹਨੇ ਮੈਂ ਨੇ, ਦੂਜੇ ਸੂਏ ਦੁੱਧ 9-10 ਕਿਲੋ ਇਹਨੇ ਕੱਢਿਆ ਜੀ।
ਹਾਂ,
ਤੇ ਚਲੋ ਅਗਲੇ ਦਿਨ ਦੇ ਕਿ 12 ਕਿਲੋ ਕੱਢਿਆ, ਚਲੋ ਮੈਕਸੀਮਮ ਤੁਸੀਂ 9-10 ਕਿਲੋ ਮੰਨ ਕੇ ਚੱਲੋ ਜੇ ਇੰਨਾ ਦੁੱਧ ਦੇ ਦੇ ਬੜਾ ਵਾ ਦੁੱਧ 10 ਕਿਲੋ ਵੀ ਪਸ਼ੂ ਦੇ ਦੇ ਬਹੁਤ ਜ਼ਿਆਦਾ ਹੋ ਜਾਂਦਾ ਜੀ 10।
ਅੱਛਾ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ, ਤੀਜਾ ਸੂਆ ਜੇ ਤੇ ਨੀਲੀ ਚ ਮੈਂ ਹੁੰਦੀ, ਬਾਕੀ ਤਿੱਪਣ ਤੁੱਪਣ ਬੜਾ ਵਧੀਆ ਲੱਗਾ ਵਾ, ਬਿਲਕੁਲ ਓਕੇ ਆ।
ਤੇ ਹਾਂਜੀ
ਥਣਾ ਥੁਣਾ ਦੀ ਪੂਰੀ ਆਪਣੀ ਗਾਰੰਟੀ ਹੋਊ ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਇਤਨਾ ਭਾਵੇਂ ਮੰਗਾ ਲੇ।
ਠੀਕ ਹੈ ਜੀ।
ਹਾਂਜੀ
ਥਣਾ ਦੀ ਜਿਹੜੀ ਆ ਦੋਸਤੋ ਬੜੀ ਵੀਰਾਂ ਦਾ ਵੀ ਮੇਰੀ ਪੂਰੀ ਗਾਰੰਟੀ ਹੋਊਗੀ ਵੀ ਜੇਕਰ ਕੋਈ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਚੀਜ਼ ਲੈ ਸਕਦੇ ਹੋ। ਤੀਜਾ ਸੂਆ ਤੇ ਦਿਨ ਹਜੇ ਮੈਨੂੰ ਲੱਗਦਾ ਵੀ ਹਵਾਨਾ ਬਣਾਊਗੀ।
ਸੰਧੂ ਸਾਹਿਬ, ਹਫਤੇ ਦੇ ਕਰੀਬ ਅਜੇ ਆਰਾਮ ਨਾਲ ਲੈ ਹੀ ਜਾਣਾ ਜੀ ਇਹਨੇ, ਅਜੇ ਢੇਲਾਂ ਢੋਲਾਂ ਬੜੀਆਂ ਸਾਰੀਆਂ ਕੱਢਣੀਆਂ ਜੀ।
ਬਿਲਕੁਲ, ਇੱਕ ਹਫ਼ਤਾ ਸਮਾਂ ਜਿਹੜਾ ਦੋਸਤੋ ਬਿਲਕੁਲ ਕੱਢਦੀ ਆ, ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ।
ਹਾਂਜੀ,
ਤੇ ਪਤਲੇ ਚੰਮ ਦੇ ਵਿੱਚ ਆ, ਠੀਕ ਆ ਜੀ, ਪਿੰਡਾ ਬਿਲਕੁਲ ਪਤਲਾ ਤੇ ਇੱਕ ਹਫ਼ਤਾ ਬਾਕੀ ਆ। ਸੂਆ ਤੀਜਾ, ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ।
ਬਿਲਕੁਲ ਪਤਲਾ ਜੰਮ ਸੰਧੂ ਸਾਹਿਬ ਆ ਵੇਖੋ,
ਬਿਲਕੁਲ ਬਾਰਡਰ ਏਰੀਆ ਨਾਲ ਹੋਣ ਦੇ ਕਰਕੇ ਜਿਹੜਾ ਦੋਸਤੋ ਨੇੜੇ ਤੇੜੇ ਜਿਹੜਾ ਤੁਰ ਫਿਰ ਕੇ ਵੀਰ ਹੁਣੀ ਪਸ਼ੂ ਖਰੀਦਦੇ ਆ ਤੇ ਪਸ਼ੂ ਕਿਤੇ ਨਾ ਕਿਤੇ ਕੋਈ ਨੀਲੀ ਰਾਵੀ ਦਾ, ਨੀਲੀ ਦੇ ਪਸ਼ੂ ਆ ਮੋਸਟਲੀ ਨਿਕਲਦੇ ਆ, ਠੀਕ ਆ ਜੀ, ਏਰੀਆ ਦੇ ਵਿੱਚੋਂ ਨਿਕਲਦੇ ਆ ਪਸ਼ੂ ਤੇ ਚੰਗਾ ਪਾਇਆ ਗਿਆ ਪਸ਼ੂ। ਬਾਕੀ ਇੱਕ ਹਫ਼ਤਾ ਜਿਹੜੀ ਇਹ ਮੱਝ ਪੂਰਾ ਟਾਈਮ ਲੈਂਦੀ ਆ, ਇਹ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਹਾਈਟ ਦੀ ਜੇਕਰ ਗੱਲ ਕਰੀਏ, ਹਾਈਟ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਜਿਹੜੀਆਂ ਨਾਰਮਲ ਆਪਾਂ ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਦੇਖਦੇ ਆ, ਹਾਈਟ ਮੀਡੀਅਮ,
ਮਗਰੀ ਡੌਲੀ ਸੰਧੂ ਸਾਹਿਬ, ਬਾਕੀ ਮੈਂ
ਠੀਕ ਹੈ ਜੀ।
ਮਧਰੀ ਡੌਲੀ ਦੀ ਆ ਤੇ ਹਾਈਟ ਮੀਡੀਅਮ ਤੁਸੀਂ ਤੇ ਸਿੰਗਲ ਹੱਡੀ ਦੀ ਆ, ਠੀਕ ਆ ਜੀ। ਨੀਲੀ ਦੀ ਮੱਝ ਆ, ਸਿੰਗਲ ਹੱਡੀ ਦੀ। ਤੇ ਦੁੱਧ ਵੀਰ ਕਹਿੰਦਾ ਵੀ ਯਾਰ 8 9 10 10 9 10 ਲੀਟਰ ਨਾਰਮਲੀ ਮੱਝ ਪਾ ਦਿਓ, ਕੋਈ ਵੱਡੀ ਗੱਲ ਨਹੀਂ ਗੀ, ਠੀਕ ਹੈ। ਜੇਕਰ ਆਪਾਂ ਗੱਲ ਕਰੀਏ 9-10 ਲੀਟਰ ਜ਼ਿਆਦਾਤਰ ਮੱਝਾਂ ਜਿਹੜੀਆਂ ਦੁੱਧ ਪਾ ਹੀ ਦਿੰਦੀਆਂ ਨੇ। ਤੇ ਉਸ ਤੋਂ ਉੱਪਰ ਜਿਹੜਾ ਜੇਕਰ ਚਵਾਈ ਕਰਨੀ ਉਹ ਸੇਵਾ ਹੈ, ਠੀਕ ਆ।
ਜਿੱਦਾਂ ਲਈ
ਉੱਪਰ ਵਧੇਰੇ ਦੁੱਧ ਲੈਣਾ ਉਹ ਸੇਵਾ। ਬਾਕੀ ਜਿਹੜਾ ਹਵਾਨਾ ਦੋਸਤੋ ਇਸ ਤਰ੍ਹਾਂ ਦਾ ਬਿਲਕੁਲ ਉਲਟ ਬਹਿਣੀ ਵਾਲੇ ਪਾਸਿਓਂ। ਥਣ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਹਜੇ ਲੇਵਾ ਘੱਟੋ ਘੱਟ ਵੀ ਧਾਰਾਂ ਪਾਉਣੀਆਂ ਸ਼ੁਰੂ ਇੱਕ ਹਿਸਾਬ ਦੀਆਂ ਕੀਤੀਆਂ, ਠੀਕ ਆ ਜੀ। ਲਾਹੇ ਪਈ ਆ, ਹਜੇ 7 ਦਿਨ ਬਾਕੀ ਸੂਣ ਚ। ਹਾਂਜੀ
ਸੰਧੂ ਸਾਹਿਬ, ਬਾਕੀ ਜਦੋਂ ਜਿੰਨਾ ਦਾ ਆਪਾਂ ਮੱਝ ਲਈ ਆ, ਉਹ ਤੇ ਕਹਿੰਦੇ ਕਿ 11-12 ਕਿਲੋ ਦੁੱਧ ਜਿਹੜਾ ਆਪਾਂ ਮੈਕਸੀਮਮ ਮਾਨੇ ਵੀ 10 ਕਿਲੋ ਦੁੱਧ ਵੀ ਪਸ਼ੂ ਦੇ ਦੇ ਬੜਿਆ ਜੀ।
ਬਹੁਤ ਆ ਜੀ।
ਬਾਕੀ ਦੁੱਧ ਥੋੜਾ ਜਿਹਾ ਸਾਂਭਦਾ ਵੀ ਹੁੰਦਾ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਚੋਊਗਾ ਜੀ, ਮੇਨ ਜਿਹੜੀ ਗੱਲ ਆ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਸੰਦੀਪ ਵੀਰੇ ਕੀ ਕਰਦੇ?
ਸੰਧੂ ਸਾਹਿਬ, ਮੁੱਲ ਭਾਵੇਂ 60 ਕਰਾ ਲਓ, ਭਾਵੇਂ 65 ਕਰਾ ਲਓ, ਹਾਂ ਨਾ 56,000 ਦੀ ਝੋਟੀ ਦੇ ਦਾਂਗੇ।
56 ਦੀ।
56,000 ਦੀ ਹਾਂ ਨਾ ਹੀ ਦੇ ਦਾਂਗੇ। ਆਹ ਵੇਖੋ, ਇਹ ਢਿੱਲ ਢਾਲ ਕਿੰਨੀ ਆ, ਅਜੇ ਸਮਾਂ ਲੈ ਜਾਣਾ ਨੇ।
ਲਓ ਵੀ ਦੋਸਤੋ 56,000 ਦੇ ਵੀਰ ਕਹਿੰਦਾ ਵੀ ਹਾਂ ਨਾ ਹੈ, ਤੇ ਮੁੱਲ 60,000 ਕਰਾ ਲਓ, 65 ਕਰਾ ਲਓ, ਠੀਕ ਹੈ। ਤੇ ਬਾਕੀ ਮੱਝ ਵੈਸੇ ਨਸਲ ਦੀ ਹੈ ਪੂਰੀ ਨੀਲੀ ਦੀ।
ਨਸਲ ਨੁਸਲ ਪੂਰੀ ਆ ਬਾਕੀ ਸੰਧੂ ਸਾਹਿਬ, ਲਾਲ ਡੋਰਾ ਵੀ ਅੱਖਾਂ 'ਚ ਹੈਗਾ ਪੂਰਾ,
ਲਾਲੀ ਪੂਰੀ ਭਖਦੀ ਆ ਤੇ ਬਿੱਲੀਆਂ ਅੱਖਾਂ ਨੇ।
ਹੋਰ ਵੀ ਧੋਤੇ ਆ ਜੀ।
ਆਹ ਮੱਝ ਆ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ, ਪਸੰਦ ਆਊਗੀ। ਰੇਟ ਪੜਤਾ ਬੜਾ ਜਾਇਜ਼ ਆ, ਠੀਕ ਹੈ, ਜਰੂਰ ਤੁਸੀਂ ਖਰੀਦ ਲਿਓ। ਤੇ
ਸੰਧੂ ਸਾਹਿਬ, ਸੂਈ ਮੱਝ ਜਿਸ ਤਰ੍ਹਾਂ ਮਰਜ਼ੀ 65,000 ਦੀ ਵੇਚ ਸਕਦੇ ਹਾਂ ਆਪਾਂ, ਪਰ ਚਲੋ ਜੇ ਕੋਈ ਵੀਰ ਭਰਾ 2-4 ਦਿਨ ਸਾਂਭ ਲਊਗਾ ਤੇ ਉਹਦਾ ਵੀ ਫਾਇਦਾ, ਤੇ ਚਲੋ ਆਪਾਂ ਨੂੰ ਵੀ ਫਾਇਦਾ ਆਉਂਦੇ ਆ ਪਸ਼ੂ ਵੇਚਦੇ ਵੇਚ ਜੇ ਤੇ।
ਸਹੀ ਆ, ਸਹੀ ਆ, ਬਿਲਕੁਲ ਬਿਲਕੁਲ। ਇਸ ਤੋਂ ਬਾਅਦ ਇੱਕ ਨੈਕਸਟ ਦੂਜੇ ਨੰਬਰ ਤੇ ਤੁਹਾਨੂੰ ਜਿਹੜੀ ਇਹ ਆਪਾਂ ਮੱਝ ਦਿਖਾਉਣੀ ਆ, ਇਹਦਾ ਬੋਡੀ ਸਟਰਕਚਰ ਤੁਸੀਂ ਵੇਖ ਲਓ। ਮਗਰਲੇ ਪੈਰ ਧੋਤੇ ਆ ਦੋਸਤੋ, ਪਤਲੇ ਪਿੰਡੇ ਦੀ ਆ, ਸਿੰਗ ਬਿਲਕੁਲ ਬੈਕ ਸਾਈਡ ਤੋਂ ਰਾਉਂਡ ਹੋ ਕੇ ਕੁੰਡਾ ਹੋਇਆ, ਠੀਕ ਆ। ਤੇ ਪਤਲੇ ਚੰਮ ਦੇ ਵਿੱਚ। ਸੂਆ ਸੰਦੀਪ ਭਾਈ ਕਿੰਨਵਾਂ ਸੂਗੀ?
ਸੰਧੂ ਸਾਹਿਬ, ਦੂਜਾ ਸੂਆ ਜੀ ਇਹਦਾ ਪਿਓਰ।
ਦੂਜਾ।
ਹਾਂਜੀ, ਉਹਦਾ ਤੀਜਾ, ਇਹਦਾ ਦੂਜਾ ਜੀ। ਪਹਿਲਾ ਸੂਏ 9 ਕਿਲੋ ਦੁੱਧ ਇਹਨੇ ਕੱਢਿਆ ਜੀ, ਐਤਕੀ ਖਾਸ ਦੂਜਾ ਸੂਆ, ਅਜੇ ਇਹਨੇ ਹਫ਼ਤੇ ਤੋਂ 10 ਦਿਨ ਲਏ ਨੇ ਜੀ। ਇਹਦੇ 1300 ਨੂੰ ਦਿਨ ਪੂਰੇ ਹੁੰਦੇ ਸੰਧੂ ਸਾਹਿਬ।
ਠੀਕ ਆ।
ਹਾਂਜੀ, ਅਜੇ ਮੇਰੇ ਖਿਆਲ ਕੋਈ ਅੱਜ 5-6 ਦਿਨ ਗਿਆ ਵਾ, ਹਫ਼ਤੇ ਦੇ ਕਰੀਬ ਵੱਧ ਹੀ ਦਿਨ ਖੜੂਗੇ ਹਫ਼ਤੇ ਤੋਂ।
ਠੀਕ ਹੈ ਜੀ।
ਹਾਂਜੀ
ਇੱਕ ਹਫ਼ਤੇ ਤੋਂ ਸਮਾਂ ਜ਼ਿਆਦਾ ਲੈ ਜੂਗੀ ਤੇ
ਹਾਂਜੀ। ਬਣ ਗੁਰੂ ਦੀ ਚੰਗੀ, ਬਾਕੀ ਤਪਾਈ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਲੱਗੀ ਦੋਵਾਂ ਮਈਆਂ ਨੂੰ, ਤੇ ਪਤਾ ਬਹੁਤ ਵਧੀਆ
ਠੀਕ ਆ। ਚਲੋ ਬਾਕੀ ਵੀਰ ਦਾ ਤਿੱਪਣ ਇੱਕ ਨੰਬਰ ਆ, ਠੀਕ ਆ, ਪੋਲੇ ਤਿੱਪਣ ਦੇ ਵਿੱਚ ਆ ਤੇ ਕੋਈ ਚੰਗੀ ਉਮੀਦ ਕਰ ਸਕਦੇ ਆ। ਪਸ਼ੂ ਜਿਹੜਾ ਦੋਸਤੋ ਪੋਲਾ ਨਿਕਲੇ ਤੇ ਸੀਲ ਸਾਊ ਨਿਕਲੇ, ਦੁੱਧ ਕਿਲੋ ਖੰਡ ਜਿਹੜਾ ਦੋਸਤੋ ਪਸ਼ੂ ਕਈ ਵਾਰ ਆਪਾਂ ਉਮੀਦ ਕਰਦੇ ਆ ਵੀ ਘੱਟ ਦੇ ਦੇ, ਪਰ ਪਸ਼ੂ ਜਿਹੜਾ ਪੋਲਾ ਹੋਵੇ ਤੇ ਚਵਾਈ ਜਿਹੜਾ ਦੋਸਤੋ ਸੀਲ ਸਾਊ ਪੁਣੇ ਨਾ ਕਰਾਉਂਦਾ ਹੋਵੇ, ਠੀਕ ਆ। ਤੇ ਬਿਲਕੁਲ ਲਾਹੇ ਪੈ ਚੁੱਕੀ ਆ, ਇੱਕ ਹਫ਼ਤਾ ਬਾਕੀ ਆ ਸੂਣ ਦੇ ਵਿੱਚ। ਆਹ ਲਓ ਜੀ, ਤਿੱਪਣ ਵੀਰ ਸੰਦੀਪ ਕਹਿੰਦਾ ਵੀ ਇੱਕ ਨੰਬਰ ਆ। ਬਾਕੀ ਦੋਸਤੋ ਜਿਹੜੇ ਵੀਰ ਨੇ,
ਬਿਲਕੁਲ ਪੋਲੀ ਸੰਧੂ ਸਾਹਿਬ, ਬਿਲਕੁਲ ਜਿਤਨਾ ਮਰਜ਼ੀ ਕੋਈ ਤਸੱਲੀ ਕਰਕੇ ਵੀਰ ਭਰਾ ਖੜੇ।
ਠੀਕ ਆ, ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਇੱਕ ਕਾਗਜ਼ ਵਰਗੀ ਜਿਹੜੀ ਆ ਦੋਸਤੋ ਆਪਾਂ ਸਕਿਨ ਕਹਿ ਸਕਦੇ ਵੀ ਕਾਗਜ਼ ਤੋਂ ਵੀ ਪਤਲੀ।
ਨਾਰਮਲੀ ਜਿਹੜਾ ਦੁੱਧ ਪਸ਼ੂ ਚੰਗਾ ਪਾ ਦਿੰਦਾ, ਮੋਟੇ ਚੰਮ ਦੇ ਵਿੱਚ ਪਸ਼ੂ ਜਿਹੜੀ ਘੱਟ ਹੁੰਦੀ ਆ ਆਪਾਂ ਨੂੰ ਆਸ, ਪਤਲੇ ਪਿੰਡੇ ਦੇ ਵਿੱਚ ਪਸ਼ੂ ਖੁਰਦਾ ਜਿਹੜਾ ਦੋਸਤੋ ਦੁੱਧ ਜਿਹੜਾ ਚੰਗਾ ਦੇ ਜਾਂਦਾ, ਠੀਕ ਆ। ਤੇ ਸਭ ਤੋਂ ਜਿਹੜੀ ਅਹਿਮ ਗੱਲ ਆ ਵੀ ਰੇਟ ਭਾਅ ਪੜਤਾ ਬੜਾ ਜਾਇਜ਼ ਅੱਜ ਬਾਈ ਸੰਦੀਪ ਸਿੰਘ ਦੇ ਕਿੱਲੇ ਦੇ ਉੱਪਰ। ਸੋ ਵਹਿੜਾਂ ਵੀ ਜਿਹੜੀਆਂ ਇੱਥੇ ਬੜੀਆਂ ਆਈਆਂ ਨੇ, ਮੱਝਾਂ ਵੀ ਆਉਂਦੀਆਂ ਰਹਿੰਦੀਆਂ ਵੱਡੀਆਂ ਤੋਂ ਵੱਡੀਆਂ ਵੀ। ਤੇ ਆ ਵੀ ਜਿਹੜੇ ਦੋਸਤੋ ਪਸ਼ੂ ਬਿਲਕੁਲ ਚੰਗੇ ਆ, ਸੁਥਰੇ ਪਸ਼ੂ ਆ।
ਢਿੱਲ ਢੱਲ ਬੜੀ ਸੰਧੂ ਸਾਹਿਬ ਬਾਕੀ।
ਸਭ ਤੋਂ ਵੱਡੀ ਗੱਲ ਆ ਵੀ ਬੈਕ ਸਾਈਡ ਵੇਖੋ, ਕੋਈ ਬਾਈ ਕਿਸੇ ਪਾਸੇ ਕੋਈ ਸਾਈਡ ਵਾਲਾ ਕੰਮ ਹੀ ਨਹੀਂ ਆਵੇ। ਇੱਕ ਹਫਤਾ ਪੂਰਾ ਸਮਾਂ ਕੱਢੂਗੀ, ਹਨਾ ਬਾਈ?
ਹਾਂਜੀ ਹਾਂਜੀ, ਹਫਤਾ ਲੈ ਜਾਓ।
ਲਓ ਵੇਣ ਵੇਖੋ, ਪੂਰੀਆਂ ਮੋਟੀਆਂ ਵੇਖੋ ਵੇਣ ਆ ਰੱਸੇ ਵਰਗੀਆਂ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਹੈ ਤੇ ਪਸੰਦ ਜਿਹੜੀ ਆਊਗੀ ਤੁਹਾਨੂੰ ਇਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਈ। ਤੇ ਆਹ ਵੇਖੋ ਥਣ ਚੱਡਾ, ਇੱਕ ਹਫਤਾ ਬਾਕੀ। ਤੇ ਮੁੱਲ ਸੰਦੀਪ ਵੀਰੇ ਕੀ ਕਰਦੇ ਫਿਰ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰਾ ਲਓ, 70 ਕਰਾ ਲਓ, ਹਾਂ ਨਾ 57,000 ਦੀ ਝੋਟੀ ਵੀ ਦੇ ਦਾਂਗੇ ਜੀ। ਬਿਲਕੁਲ ਭਾਅ ਜਾਇਜ਼ ਹੀ ਰੱਖਣੇ ਅੱਜ ਆਪਾਂ, 57 ਦੇ ਦੇ ਦਾਂਗੇ ਵੀ ਜੀ।
57 ਦੀ। ਲਓ ਜੀ, ਅੱਜ ਤਾਂ ਵੀਰ ਨੇ ਰੇਟ ਬਹੁਤ ਸਸਤੇ ਕੀਤੇ ਆ।
ਹਾਂਜੀ,
ਰੇਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਹਰ ਵਾਰ ਜਿਹੜੇ ਆ ਪਸ਼ੂ ਦੇ ਹਿਸਾਬ ਨਾਲ ਮੁੱਲ ਹੁੰਦਾ, ਤੇ ਉਹਨਾਂ ਵੀਰਾਂ ਲਈ ਵੀ ਆ ਜਿਹੜੇ ਕੋਈ ਲੱਖ ਦਾ ਜਾਂ 1.5 ਲੱਖ ਦਾ ਪਸ਼ੂ ਆਪਾਂ ਘੱਟ ਖਰੀਦਦੇ ਆ, ਠੀਕ ਹੈ ਜੀ।
ਬਾਕੀ ਢਿੱਡ ਢੁੱਲ ਬਹੁਤ ਹੈ ਸੰਧੂ ਸਾਹਿਬ।
ਤੇ ਪਸ਼ੂ ਦੇ ਹਿਸਾਬ ਨਾਲ ਹੀ ਤਾਂ ਮੁੱਲ ਲੱਗਦਾ। ਪਸ਼ੂ ਪਸੰਦ ਆਊਗਾ ਤੁਹਾਨੂੰ, ਮੱਝ ਚੰਗੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਮੱਝ ਇਹ ਦਿਖਾਉਣੇ ਆ, ਝੋਟੀ ਆ।
ਝੋਟੀ ਸੰਧੂ ਸਾਹਿਬ ਦੂਜੇ ਸੂਏ ਆ, ਫਲੈਰੀ ਜ਼ਰੂਰ ਇਹਨੂੰ ਹੈਗੀ ਆ, ਦੂਜੇ ਸੂਏ।
ਹਾਂ
ਪਹਿਲੇ ਸੂਏ ਝੋਟੀ ਨੇ 10-11 ਕਿਲੋ ਦੁੱਧ ਪਾਇਆ ਜੀ। ਬਾਕੀ ਬੜਾ ਵਜਨ ਵੱਟਾ ਜੀ, ਸਿਰਫ ਫਲੈਰੀ ਤੋਂ ਜਾਂਦੀ ਹੈ, ਫਲੈਰੀ ਨਾ ਹੋਵੇ ਤੇ ਝੋਟੀ ਬਹੁਤ ਜ਼ਿਆਦੀ ਖਰੀ ਹੈ ਜੀ ਬਾਕੀ।
ਝੋਟੀ ਕੱਦ ਕਾਠ ਵੱਲੋਂ ਪੂਰੀ ਵੱਡੀ ਹੈ। ਆ ਫਲੈਰੀ ਹੋਈ ਹੈ ਜੀ।
ਹਾਂਜੀ, ਫਲੈਰੀ ਹੈ ਜੀ।
ਆ ਫਲੈਰੀ ਤੇ ਜਿਹੜੇ ਨਿਸ਼ਾਨ ਆ ਇਹ ਤੁਹਾਨੂੰ ਨਜ਼ਰ ਆਉਣਗੇ ਵੇਖਣ ਦੇ ਵਿੱਚ। ਬਾਕੀ ਫੁੱਲ ਵੱਡੀ ਹਾਈਟ ਦੀ ਆ ਝੋਟੀ ਵੀਰਾਂ ਦਾ ਵੀ ਦੂਜਾ ਸੂਆ ਸੂਣੀ ਦਾ। ਕੁੰਡੀ ਬਿਲਕੁਲ ਵੇਖੋ ਤੁਸੀਂ, ਬੈਕ ਸਾਈਡ ਤੋਂ ਰਾਉਂਡ ਲੈ ਕੇ ਸਿੰਗ ਮੋੜਿਆ ਤਾਂ ਪੂਰੀ ਵਜਨ ਵੱਟੇ ਵਾਲੀ ਆ, ਵਜਨ ਲੋਡ ਵਾਲੀ ਆ। ਪਿੱਠ ਪੁੱਠਾ ਤੁਸੀਂ ਵੇਖੋ ਦੋਸਤੋ, ਆਹ ਵੇਖੋ ਜੀ, ਤਿਆਰੀ ਚੰਗੀ ਆ, ਠੀਕ ਆ। ਤੇ ਹਵਾਨਾ ਤੁਸੀਂ ਵੇਖੋਗੇ, ਦਿਨ ਹਜੇ ਲੈ ਜਾਊ,
ਹਫਤਾ ਸੰਧੂ ਸਾਹਿਬ ਇਹਨੇ ਵੀ ਲਾਈਨਾ ਆਰਾਮ ਨਾਲ
ਇੱਕ ਹਫਤਾ ਹਜੇ ਸਮਾਂ ਲੈ ਜੂ।
ਸ਼ਹਿਰ ਹੀ ਆਉਂਦੇ ਆ ਜੇ।
ਲਓ ਜੀ, ਆਹ ਲਓ ਕਰੋ ਚੈੱਕ ਭਰਾਵੋ, ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਇਹ ਝੋਟੀ ਆ। ਲੇਵਟੀ ਦੋਸਤੋ ਜਿੰਨੀ ਕੁ ਤਿਆਰ ਕੀਤੀ ਹੈ ਬਿਲਕੁਲ ਤੁਹਾਡੇ ਸਾਹਮਣੇ, ਹਵਾਨਾ ਚੰਗਾ ਬਣਾ ਲੂਗੀ ਹਜੇ, ਇੱਕ ਹਫਤਾ ਬਾਕੀ। ਆਹ ਦੇਖੋ ਜਰਾ, ਬਾਕੀ ਥਣ ਥੁਣ ਮੈਂ ਤੁਹਾਨੂੰ ਦਿਖਾਉਣਾ, ਬੜੀ ਵਧੀਆ ਚੰਗੀ ਸਪੇਸ ਤੇ ਆ ਵੇਖੋ। ਆਹ ਠੀਕ ਆ। ਤੇ ਸੰਦੀਪ ਫਿਰ ਲੈਣ ਦੇਣ ਫਿਰ ਕੀ ਰੱਖਿਆ ਇਹਦਾ?
ਸੰਧੂ ਸਾਹਿਬ ਜੇ ਤਾਂ ਫਲੈਰੀ ਨਾ ਹੋਵੇ ਝੋਟੀ ਆ ਲੱਖ ਦੀ, ਇੱਕ 5 ਦੀ ਵੇਚਦੀ ਹੈ, ਲੱਖ ਦੀ ਵੇਚਦੀ ਹੈ, 95 ਦੀ ਵੇਚਦੀ ਹੈ।
ਹੂੰ ਹੂੰ
ਹੁਣ ਹਾਂ ਨਾ 57,000 ਦੀ ਝੋਟੀ ਆਪਾਂ ਦੇ ਦਾਂਗੇ ਜੀ।
ਹੂੰ
ਹਾਂ ਨਾ 57,000 ਦੀ ਦੇ ਦਾਂਗੇ। ਜੇ ਕੋਈ ਵੀਰ ਭਰਾ ਚੰਗੀ ਸਾਂਭੂ ਦੁੱਧ ਵੀ 11-12 ਕਿਲੋ ਪਾਊਗੀ ਆਰਾਮ ਨਾਲ ਜੀ।
ਹੂੰ ਆ ਫਲੈਰੀ ਆ, ਬਾਕੀ ਵੇਖੋ ਹੈ ਜੈਡ ਬਲੈਕ ਹੀ ਸੀਗੀ ਲੱਗਦਾ, ਪੂਛ ਵੀ ਬਿਲਕੁਲ ਕਾਲੀ ਸੀਗੀ।
ਸਿਰਫ ਫਲੈਰ, ਹਾਂ ਹਾਂਜੀ, ਫਲੈਰੀ ਦੀ ਸਿਰਫ ਹੈਗੀ ਆ ਜਿਹੜੀ ਗੱਲ ਹੈ, ਫਲੈਰੀ ਹੈਗੀ ਉਹ ਸਾਹਮਣੇ ਆਪਣੇ ਦੱਸਣੇ ਦਿਆ ਵਾ।
ਹਾਂ।
ਬਾਕੀ ਥੱਲੇ ਥੱਲੇ ਵੀ ਚੰਗੀ ਸਾਫ ਹੈ ਝੋਟੀ। ਅਜੇ ਬਾਨਾ ਢਿੱਲਾਂ ਢੁੱਲਾਂ ਸਾਰੀਆਂ ਕੱਢਣੀਆਂ ਜੀ।
ਲਓ ਜੀ, ਥਣ ਲੇਵਾ ਬਹੁਤ ਜ਼ਿਆਦਾ ਸਾਫ਼ ਆ ਤੇ ਕੁਆਲਿਟੀ ਵਾਲਾ ਥਣ ਆ ਦੋਸਤੋ, ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ ਤੇ ਪਸੰਦ ਆਊਗਾ ਤੁਹਾਨੂੰ। ਬਾਕੀ ਪੂਰਾ ਰੰਗ ਢੰਗ ਝੋਟੀ ਦਾ, ਬਣਤਰ ਜਿਹੜੀ ਹੈਗੀ ਆ ਕਾਫੀ ਸੋਹਣੀ ਆ ਤੇ ਸੁਥਰੀ ਆ।
ਸੁਥਰੀ ਹੈ ਜੀ ਐਵੇਂ।
56 ਦੀ ਹੁੰਦੀ ਹੈ ਜੀ,
57 ਦੀ ਆਖਿਆ ਜੀ, 56 ਦੀ ਲਾਸਟ ਦੇ ਦਾਂਗੇ। ਜੇ ਤੁਸੀਂ 56 ਕਹਿਤਾ ਸੰਧੂ ਸਾਹਿਬ, 56 ਦੀ ਦੇ ਦਾਂਗੇ।
56 ਦੀ ਹੋ ਜੂਗੀ।
ਹਾਂਜੀ, 56 ਦੀ ਦੇ ਦਾਂਗੇ,
ਲਓ ਵੀ ਦੋਸਤੋ, 56,000 ਦੀ ਜਿਹੜੀ ਇਹ ਝੋਟੀ ਆ, ਠੀਕ ਹੈ, ਲਾਸਟ ਵੀਰਾਂ ਦਾ ਵੀ ਲੈ ਤੇ 56 ਹੋ ਜਾਊਗੀ।
ਲਾਸਟ ਦੇ ਦਾਂਗੇ। ਹਾਂਜੀ,
ਸੋ ਪਸੰਦ ਆਊਗੀ ਤੁਹਾਨੂੰ, ਤਸੱਲੀ ਤੁਸੀਂ ਘਰੇ ਕਰ ਲਿਓ ਤਿੱਪ ਕੇ। ਇਸ ਤੋਂ ਬਾਅਦ ਦੋ ਵਹਿੜਾਂ ਨੇ, ਆਹ ਵਹਿੜ ਤੁਹਾਨੂੰ ਦਿਖਾਉਣੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਈ ਹੈ ਜੀ।
ਦੂਜਾ ਸੂਆ ਸੂਈ ਹੈ। ਬੱਚਾ ਥੱਲੇ?
ਉਹ ਅੱਛਾ ਜੀ, ਇਹਦੇ ਮਗਰ ਸੂਈ ਨੂੰ ਅਜੇ 8 ਦਿਨ ਹੋਏ ਅੱਜ ਨੂੰ।
ਬੱਚਾ। ਅੱਛਾ ਜੀ, 8 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂ
ਬਾਕੀ ਬੱਚਾ ਜਿਹੜਾ ਥੱਲੇ ਬੱਚਾ ਮੇਲ ਕਾਫ ਆ। ਤੇ ਦੁੱਧ ਹੁਣ ਹਾਜ਼ਰ ਕਿੰਨਾ ਜੀ?
ਸੰਧੂ ਸਾਹਿਬ, 10 ਕਿਲੋ ਦੁੱਧ ਦਾ ਕੰਡੇ ਤੇ ਜੋਖਣਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰ ਲੈ ਵੀਰ ਭਰਾ।
10 ਕਿਲੋ ਦੀ ਵੀਰਾਂ ਦਾ ਵੀ ਕੋਈ ਕੰਡੇ ਤੇ ਜੋਖ ਲੇ, ਲੀਟਰ ਮਾਰ ਲਓ, ਕੰਡੇ ਤੇ ਜੋਖ ਲਓ ਦੋਸਤੋ, ਠੀਕ ਆ।
ਹਾਂ, 10 ਕਿਲੋ ਭਾਵੇਂ ਕੋਈ ਧਾਰ ਹੋਣਾ ਮਾਰੇ, ਇਸ ਤਰ੍ਹਾਂ ਮੰਗਾ ਲਏ, 10 ਕਿਲੋ ਦਾ ਦੁੱਧ ਘੱਟ ਹੋਵੇ ਇਸ ਤਰ੍ਹਾਂ ਲੱਦ ਕੇ ਘੱਲ ਦੇ।
10 ਕਿਲੋ ਜਿਹੜਾ ਦੁੱਧ ਹੁਣ ਪ੍ਰੋਪਰ ਸੰਦੀਪ ਭਾਈ ਕਹਿੰਦਾ ਵੀ ਰੈਡੀ ਹੈ ਨੇ ਥੱਲੇ, ਜਿਹੜਾ ਵੀ ਕਿਸੇ ਨੇ ਚੋ ਲੈਣਾ ਆਣ ਕੇ, ਠੀਕ ਆ। ਦੂਰੋਂ ਨੇੜੇ ਕੋਈ ਆ ਜਾਏ ਵੀਰ, ਕੋਈ 10 ਕਿਲੋ ਕਿਹਾ, ਕੋਈ 7 ਨਿਕਲੇ, ਉਹ ਕੰਮ ਨਹੀਂਗਾ ਵੀ 7 ਚ 10 ਲੀਟਰ ਜਿਹੜਾ ਚਵਾਈ ਵਾਲਾ ਦੁੱਧ।
ਸੰਧੂ ਸਾਹਿਬ ਜੇ 10 ਕਿਹਾ ਤਾਂ 10 ਦਾ ਵੀ 10.5 ਨਿਕਲੂਗਾ, ਘੱਟ ਨਹੀਂ ਨਿਕਲਦਾ। 10 ਦਾ ਵੀ 10.5 ਹੀ ਨਿਕਲੂਗਾ।
ਠੀਕ ਹੈ ਵੀਰ, ਠੀਕ ਹੈ।
ਹਾਂਜੀ,
ਤੇ ਮੁੱਲ ਫਿਰ ਹਾਂ ਨਾ?
ਮੁੱਲ ਸੰਧੂ ਸਾਹਿਬ 27,000 ਦੀ ਦੇ ਦਾਂਗੇ। ਹਾਂ ਨਾ, ਮੁੱਲ 35 ਕਰਾ ਲਓ, 36 ਕਰਾ ਲਓ, 27,000 ਦੀ ਦੇ ਦਾਂਗੇ। ਅੱਜ ਤੁਸੀਂ ਆਖਿਆ ਵੀ ਰੇਟ ਬਿਲਕੁਲ ਜਾਇਜ਼ ਰੱਖਣੇ, ਜਾਇਜ਼ ਰੱਖੇ ਆਪਾਂ ਸਾਰੇ।
ਨਹੀਂ ਨਹੀਂ, ਜਾਇਜ਼ ਜੀ, ਭਲਾਈ ਜਾਇਜ਼ ਵਿੱਚ ਹੀ ਹੈ ਜੀ।
ਹਾਂ ਹਾਂਜੀ ਹਾਂਜੀ,
ਕਿਸੇ ਵੀਰ ਨੂੰ ਬਿਲਕੁਲ ਪੜਤੇ ਵਾਲਾ ਪਸ਼ੂ ਆਪਾਂ ਦੇਣਾ ਤੇ 27,000 ਦੀ ਜਿਹੜੀ ਆ ਭਰਾਵੋ ਇਹ ਵੈੜ ਵੀਰਾਂ ਦਾ ਦੇ ਦਾਂਗੇ, ਠੀਕ ਆ।
27,000 ਦੀ ਦੇ ਦਾਂਗੇ ਸੰਧੂ ਸਾਹਿਬ।
ਸੂਆ ਦੂਜਾ ਤੇ ਚਵਾਈ ਚੁਵਾਈ ਇੱਕ ਨੰਬਰ ਆ ਜੀ।
ਚਵਾਈ ਇੱਕ ਨੰਬਰ ਜਾਂਦੇ ਧਾਰਾਂ ਮਾਰ ਕੇ ਵਿਖਾ ਦੇਣੇ, ਤਾਂ ਵੀ ਗੱਲ ਕੋਈ ਨਹੀਂ।
ਚਲੋ ਬਾਕੀ ਜੀ ਤੁਹਾਡੇ ਤੇ ਇਤਬਾਰ ਕਰਦੇ ਆ ਭੈਣ ਭਰਾ।
ਇੱਕ ਨੰਬਰ ਸੰਧੂ ਸਾਹਿਬ ਚਵਾਈ ਆਪਣੀ ਗਾਰੰਟੀ ਹੋਊਗੀ ਚੋਣ ਦੀ। ਉਹ ਥਣ ਵੱਧ ਘੱਟ ਹੋਵੇ ਤਾਂ ਵੀ ਸੰਧੂ ਸਾਹਿਬ ਤੁਸੀਂ ਇੱਥੇ ਖਲੋਤੇ, ਜਿਹੜਾ ਮਰਜ਼ੀ ਵੀਰ ਭਰਾ ਤੁਹਾਨੂੰ ਉਲਾਂਭਾ ਦੇ ਦੇ, ਅਸੀਂ ਤੁਹਾਡੇ ਖਾਤੇ 'ਚ ਰੁਪਈਏ ਪਾ ਦਾਂਗੇ ਜੇ ਕੋਈ ਇਹੋ ਜਿਹੀ ਗੱਲ ਹੋਵੇ। ਇੱਕ ਨੰਬਰ ਚੋਣ ਹੋਊਗੀ।
ਠੀਕ ਹੈ, ਇੱਕ ਨੰਬਰ।
ਹਾਂਜੀ, ਗੱਭਣ ਮਈਆਂ ਜਿਹੜੀਆਂ ਮਰਜ਼ੀ ਕੋਈ ਤਿੱਪ ਕੇ ਲੈ ਜਾਏ ਵੀਰ ਭਰਾ, ਭਾਵੇਂ ਜਿੱਦਾਂ ਮਰਜ਼ੀ ਲੈ ਜਾਏ, ਉਹਨਾਂ ਦੇ ਵੀ ਥਣਾਂ ਦੀ ਆਪਣੀ ਗਾਰੰਟੀ ਆ। ਇਹ ਤੇ ਚਲੋ ਸੂਈ ਸਵਾਈ, ਇਹਦੀ ਵੀ ਆਪਣੀ ਗਾਰੰਟੀ ਆ। ਇਹ ਨਹੀਂ ਵੀ ਜੇ ਥਣ ਆਪਾਂ ਚਾਰੇ ਸਹੀ ਦੱਸਾਂਗੇ ਤਾਂ ਸਹੀ ਨਿਕਲਣਗੇ, ਇਹ ਨਹੀਂ ਵੀ ਮੁੜ ਕੇ ਤਿੰਨ ਨਿਕਲਣਗੇ, 3.5 ਨਿਕਲਣਗੇ।
ਹੂੰ
ਕਈ ਕੀ ਕਰਦੇ, ਵੀਡੀਓ ਦੇ ਮਾਲ ਵੇਚ ਦਿੰਦੇ ਆ ਜੀ, ਮੁੜ ਕੇ ਉਲਾਂਭਾ ਆਉਂਦਾ ਵਾ। ਹੁਣ ਇੱਕ ਵੀਰ ਭਰਾ ਥੋੜੇ ਜਿਹੇ ਉਦੋਂ ਮੇਰੇ ਤੋਂ ਮੈਂਹ ਲੈ ਕੇ ਗਿਆ, ਉਹ ਕਹਿੰਦਾ ਜੀ ਮੈਨੂੰ ਕਿਸੇ ਵੀਰ ਨੇ ਇਸ ਤਰ੍ਹਾਂ ਹੀ ਮੈਂਹ ਦੇ ਦਿੱਤੀ, ਮੈਂ ਮੰਗਾ ਲਈ।
ਹੂੰ ਹੂੰ
ਆਂਦਾ ਜਦੋਂ ਘਰੇ ਲਾ ਕੇ ਬੱਚਾ ਲਾਇਆ ਤੇ ਮੈਂਹ ਦੇ ਥਣ 'ਚ ਧਾਰਾਂ ਹੀ 10 ਆਈਆਂ ਇੱਕ 'ਚ।
ਹੂੰ
ਤੇ ਇਹੋ ਜਿਹਾ ਕੰਮ ਸੰਧੂ ਸਾਹਿਬ ਕੋਈ ਨਹੀਂ ਹੈਗਾ ਆਪਣੇ ਕੋਲ।
ਹੂੰ ਬਿਲਕੁਲ।
ਹਾਂਜੀ,
ਤੇ ਬਾਕੀ ਵੈੜ ਜਿਹੜੀ ਆ ਦੋਸਤੋ ਆ ਪ੍ਰੋਪਰ ਡਿਟੇਲ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ। 27,000 ਮੁੱਲ ਆ।
ਜਿੱਦਾਂ ਮਰਜ਼ੀ ਤਸੱਲੀ ਆਪਣੇ ਘਰ ਕੋਈ ਕਰੇ ਜੀ।
ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਤੋਹਫਾ ਦਿਖਾਉਣੇ ਆ ਤੇ ਸਾਹੀਵਾਲ ਵੈੜ, ਠੀਕ ਆ।
ਸਾਹੀਵਾਲ ਵਹਿੜ ਹੈ ਸੰਧੂ ਸਾਹਿਬ, ਇਹ ਪਹਿਲਣੀ ਆ ਜੀ ਇਹ। ਆਹ ਫੋਟਾਂ ਨਿਕਲੀਆਂ ਮਾੜੀਆਂ ਮਾੜੀਆਂ।
ਪਹਿਲਾ ਸੂਆ ਜੀ।
ਪੂਰੀ ਹੈਵੀ ਬਾਡੀ ਬਣਤਰ, ਚੰਗੇ ਵੱਡੇ ਕੱਦ ਕਾਠ ਦੀ, ਵਜਨ ਲੋਡ ਵਾਲੀ।
ਵਜਨ ਵਟਾ ਬਹੁਤ।
ਆਹ ਦੇਖੋ ਜੀ, ਸਾਹੀਵਾਲ ਵੈੜ ਤੁਹਾਨੂੰ ਦਿਖਾਉਣੇ ਅੱਜ ਦੋਸਤੋ। ਮੋਟਾ ਗੋਲ ਥਣ, ਇਹ ਬਾਹਰਲੀ ਸਟੇਟ ਵਾਲੀ ਜਿਹੜੀ ਆਪਣੀ ਸਾਹੀਵਾਲ ਹੁੰਦੀ, ਉਸ ਹਿਸਾਬ ਕਿਤਾਬ ਵਾਲੀ ਜਿਹੜੀ ਸਾਹੀਵਾਲ ਆ।
ਕਈ ਵੀਰ ਭਰਾ ਸੰਧੂ ਸਾਹਿਬ ਸਾਹੀਵਾਲ ਮੰਗਦੇ ਆ ਜੀ, ਤਾਂ ਕਰਕੇ ਅਸੀਂ ਲਿਆਂਦੀਆਂ ਤਿੰਨ ਚਾਰ ਵੈੜਾਂ।
ਬਿਲਕੁਲ ਲੰਬਾ ਧੋਨਾ ਦੋਸਤੋ, ਗਿੱਠ ਲੰਬਾ ਧੋਨਾ, ਠੀਕ ਆ ਜੀ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਥਣ ਲੇਵਾ ਵੇਖੋ, ਮੋਟਾ ਗੋਲ ਥਣ ਪੂਰਾ। ਤੇ ਇਹ ਸੂਈ ਹੈ ਜੀ?
ਨਹੀਂ, ਗੱਭਣ ਆਈ ਇਹ।
ਇਹ ਗੱਭਣ ਆ।
ਗੱਭਣ ਆ, ਵੱਛੀ ਪਲੀ ਜੁੜੀ ਚੰਗੀ ਹੈ ਬਾਕੀ।
ਹਾਂਜੀ।
ਤਿਆਰੀ ਜੀ ਹੈ ਬਿਲਕੁਲ, ਸੂਪੂ ਇੱਕ ਦੋ ਦਿਨ ਹੀ ਲਊਗੀ ਸੰਧੂ ਸਾਹਿਬ ਹੁਣ।
ਇੱਕ ਦੋ ਦਿਨ ਹੀ?
ਹਾਂ, ਕਮੀ ਪੈੜੇ ਦਾ ਲੰਗਰ ਸੂਪ ਦਾ ਪੈੜਾ ਬਹੁਤ ਜ਼ਿਆਦਾ ਪਿਆ ਜਿੱਥੋਂ ਲਿਆਂਦੀਆਂ। ਵੈੜਾਂ ਪੰਜ ਲਿਆਂਦੀਆਂ, ਦੂਜੀਆਂ ਵਿਖਾਵਾਂਗੇ ਸੰਧੂ ਸਾਹਿਬ ਜੇ ਇੱਕ ਦੋ ਦਿਨ ਸਿੱਧੀਆਂ ਸੁੱਧੀਆਂ ਕਰਕੇ।
ਲਓ ਜੀ, ਠੀਕ ਆ, ਪੂਰੀ ਵੱਡੀ ਵੈੜ ਆ।
ਹਾਂਜੀ।
ਪੂਰੀ ਵੱਡੀ ਆ। ਸੂਆ ਦੂਜਾ ਕਿ ਤੀਜਾ?
ਨਹੀਂ ਨਹੀਂ, ਪਹਿਲਾ ਹੀ ਆ ਸੂਆ ਸੰਧੂ ਸਾਹਿਬ ਇਹਦਾ।
ਪਹਿਲਣ?
ਪਹਿਲਾ ਹੀ ਹੈ ਜੀ।
ਆਹਾ।
ਹਾਂਜੀ।
ਲਓ,
ਛੇ ਦੰਦ, ਪਹਿਲਾ ਸੂਆ ਜੀ।
ਛੇ ਦੰਦਾਂ ਤੇ ਪਹਿਲਾ ਸੂਆ ਵੀਰ ਕਹਿੰਦੇ ਆ।
ਬੂਥੀ ਵੇਖੋ ਕਿੱਡੀ ਨਿੱਕੀ ਜਿਹੀ ਲੱਗੀ ਹੈ।
ਬਿਲਕੁਲ ਛੋਟਾ ਜਿਹਾ ਫੇਸ ਆ, ਬਾਡੀ ਬਣਤਰ ਪਿੱਛੋਂ ਵੇਖੀਏ ਦੋਸਤੋ ਤੇ ਬੜੀ ਭਾਰੀ ਹੈ। ਥਣ ਥੂਣ ਤੁਹਾਨੂੰ ਇੱਕ ਵਾਰੀ ਵਿਖਾਉਣੇ ਆ, ਪੂਰਾ ਕੁਆਲਿਟੀ ਦਾ ਮੋਟਾ ਗੋਲ ਥਣ ਆ, ਠੀਕ ਆ। ਤੇ ਵਹਿੜਾਂ ਹੋਰ ਵੀ ਬਿਲਕੁਲ ਕੁਆਲਿਟੀ ਵਾਲੀਆਂ ਹੋਣਗੀਆਂ, ਕੋਈ ਇੱਕ ਦੋ ਦਿਨਾਂ 'ਚ ਹੋਰ ਵੀ ਆਉਣਗੇ ਪਸ਼ੂ। ਬਾਕੀ ਆ ਜਿਹੜੇ ਦੋਸਤੋ
ਲਈਆਂ ਹੋਈਆਂ ਸੰਧੂ ਸਾਹਿਬ ਚਾਰ ਪੰਜ ਵਹਿੜਾਂ ਲਈਆਂ ਆਪਣੀਆਂ ਖੜੀਆਂ, ਪਰ ਦਿਹਾੜੀ ਕੋ ਖਲੋ ਕੇ ਲਿਆਵਾਂਗੇ। ਪਸ਼ੂ ਨਾ ਗਾੜੀ ਜਮਾ ਕਾਫੀ ਹੋਏ ਆ ਤੇ ਕੋਈ ਬੰਨਣ ਨੂੰ ਜਗ੍ਹਾ ਥੋੜੀ ਇਹਦਾ ਕਰਕੇ।
ਬਿਲਕੁਲ।
ਹਾਂਜੀ।
ਸੰਦੀਪ ਭਾਈ, ਮੁੱਲ ਇਹਦਾ ਕੀ ਰਹੂਗਾ?
ਸੰਧੂ ਸਾਹਿਬ ਉਸ ਤਰ੍ਹਾਂ ਦੇ 52 55,000 ਦੀ ਵੱਛੀ ਆ, ਪਰ ਆਪਾਂ ਹਾਂ ਨਾ 42 ਦੀ ਇਹ ਵੀ ਦੇ ਦਾਂਗੇ ਅੱਜ।
42 ਦੀ?
42 ਦੀ ਦੇ ਦਾਂਗੇ, ਸੂਈ ਸਵਾਈ ਵੇਚਾਂਗੇ 52,000 ਦੀ, ਅੱਜ 42 ਦੀ ਦੇ ਦਾਂਗੇ ਵੱਛੀ ਇਹ। ਹਾਂਜੀ।
ਅੱਜ 42,000 ਜਿਹੜੀ ਆ ਦੋਸਤੋ ਲੈਣ ਦੇਣਾ 42,000 ਦੀ, ਠੀਕ ਆ।
ਜਿੱਦਾਂ ਮਰਜ਼ੀ ਤਸੱਲੀ ਕਰਕੇ ਕੋਈ ਵੀਰ ਵੀਰ ਖੜੇ। ਪਿਓਰ ਸ਼ਾਹੀ ਵਾਲਾ ਵੇਖ ਲਓ, ਬੰਨ ਵੀ ਉੱਤੇ ਪੂਰੀ ਵਿਖਾਉਂਦੀ ਆ।
ਤੇ ਬੰਨ ਵੀ ਹੈਗਾ ਪੂਰਾ, ਬੰਨ ਵੀ ਤੁਸੀਂ ਵੇਖੋਗੇ ਪੂਰਾ ਉਚਾਈ ਦੇ ਵਿੱਚ ਬੰਨ ਤੇ ਝਾਲਰ ਪੂਰੀ ਆ, ਧੁੰਨ ਥਣ ਜਿਹੜਾ ਪ੍ਰੋਪਰ ਸਾਹੀਵਾਲ ਵਾਲਾ।
ਹਾਂਜੀ। ਝਾਲਰ ਵੀ ਪੂਰੀ ਗਾੜੀ ਉੱਤੇ ਸਾਰਾ ਥਣ ਤੇ ਤੁਹਾਨੂੰ ਪਤਾ ਸ਼ਾਹੀ ਵਾਲ ਦਾ ਮੋਟਾ ਹੀ ਹੁੰਦਾ ਸੰਧੂ ਸਾਹਿਬ। ਹਾਂਜੀ।
ਪਿੱਪਣ ਬਿਲਕੁਲ ਐ ਪੋਲਾ ਹੁੰਦਾ, ਠੀਕ ਆ, ਠੀਕ ਆ।
ਰੂੰ ਵਰਗੀ ਹੈ ਜੀ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ ਸੰਧੂ ਸਾਹਿਬ। ਹਾਂਜੀ।
ਤੇ ਮੁੱਲ ਹੋ ਗਿਆ ਦੋਸਤ ਸੰਦੀਪ ਭਾਈ, ਤੇ ਨੰਬਰ ਆਪਣੇ ਜ਼ਰੂਰ ਦੱਸ ਦਿਓ।
8437038939 ਜੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਪਿੰਡ ਸੁਰ ਸਿੰਘ, ਭੁੱਲਰ ਡੇਅਰੀ ਫਾਰਮ। ਤੇ ਪਸ਼ੂ ਜਿਹੜੇ ਅੱਜ ਤੁਹਾਨੂੰ ਆਪਾਂ ਪੰਜ ਨਗ ਦਿਖਾਤੇ ਆ, ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਝੋਟੀਆਂ ਦਿਖਾਤੀਆਂ, ਵਿੱਚ ਰਲਦੇ ਮਿਲਦੇ ਪਸ਼ੂ ਆ। ਰੇਟ ਮੱਝਾਂ ਦਾ ਜੇਕਰ ਦੋਸਤੋ ਗੱਲ ਕਰੀਏ ਤਾਂ ਬਿਲਕੁਲ 60,000 ਦੇ ਅੰਦਰ ਬਾਹਰ ਰੇਟ ਆ, ਤੇ ਪਸੰਦ ਆਊਗਾ, ਭਾਅ ਫੜਤਾ ਬੜਾ ਜਾਇਜ਼ ਆ। ਦੋ ਵਹਿੜਾਂ ਦਿਖਾਤੀਆਂ ਨੇ, ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਅੱਖੀਂ ਦੇਖ ਲਿਓ, ਜਿੰਨਾ ਪਸ਼ੂ ਦਿਖਾਇਆ ਗਿਆ ਪ੍ਰੋਪਰ ਉਹਦਾ ਹੈਗਾ, ਠੀਕ ਹੈ ਜੀ। ਤੇ ਬਾਕੀ ਬਣਦੀਆਂ ਬੁਣਦੀਆਂ ਜਿਹੜੀਆਂ ਦੋਸਤੋ ਹੋਰ 5-7 ਦਿਨਾਂ ਦੇ ਵਿੱਚ।
ਤਸੱਲੀ ਕਰਕੇ ਵੀਰ ਭਰਾ ਜਿਹੜਾ ਮਰਜ਼ੀ ਸੰਧੂ ਸਾਹਿਬ ਖੜੇ, ਕੋਈ ਚੱਕਰ ਨਹੀਂਗਾ।
ਆ
ਅਸੀਂ ਕਹਿੰਦੇ ਆਪਦੀ ਤਸੱਲੀ ਸਾਡੇ ਘਰ ਆ ਕੇ ਪੂਰੀ ਕਰੋ, ਜਿੱਦਾਂ ਮਰਜ਼ੀ ਚੈੱਕ ਕਰਕੇ ਖੜੋ ਸੰਧੂ ਸਾਹਿਬ। ਹਾਂਜੀ।
ਬਿਲਕੁਲ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।